ਇਹ ਸਦੀਆਂ ਤੋਂ ਗਰੀਬ ਗਲਤੀਆਂ ਕਰਦੇ ਰਹੇ, ਤੁਸੀਂ ਆਪਣੀ ਗੋਲੀ ਨਾਲ ਆਪ ਹੀ ਮਰਦੇ ਰਹੇ। ਆਪਾਂ ਆਪਣੀ ਗੋਲੀ ਨਾਲ ਆਪ ਹੀ ਮਰਦੇ ਰਹੇ।
कल जन्मदिन मनाया जा रहा है।
ਜੀ ਬਿਲਕੁਲ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ, ਜਿਹੜਾ ਕਿ ਸਾਰੀ ਦੁਨੀਆ 'ਚ ਬਹੁਤ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ, ਉਹਦੇ ਤਹਿਤ ਹੀ ਲੁਧਿਆਣਾ ਉਦਯੋਗਿਕ ਸ਼ਹਿਰ, ਜਿੱਥੇ ਅੰਬੇਡਕਰ ਨਵਯੁਵਕ ਦਲ ਅਤੇ ਹੋਰ ਸਹਿਯੋਗੀ ਸੰਸਥਾਵਾਂ ਵੱਲੋਂ ਰਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਕਿ ਸ਼ੋਭਾ ਯਾਤਰਾ ਕੱਢੀ ਜਾਂਦੀ ਆ, ਜਿਹੜੀ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਬਾਬਾ ਸਾਹਿਬ ਅੰਬੇਦਕਰ ਦਾ ਜਿੱਥੇ ਬੁੱਤ ਲੱਗਿਆ ਜਲੰਧਰ ਬਾਈਪਾਸ ਚੌਂਕ, ਉੱਥੇ ਜਾ ਕੇ ਇਹ ਸ਼ੋਭਾ ਯਾਤਰਾ ਜਿਹੜੀ ਆ ਵਿਸ਼ਰਾਮ ਲੈਂਦੀ ਹੈ। ਔਰ ਅੱਜ ਇੱਕ ਹੋਰ ਬੜੀ ਮੈਂ ਗੱਲ ਦੱਸਣੀ ਚਾਹੁੰਦਾ ਵੀ ਜਿਹੜਾ United State of America, America ਨੇ ਅੱਜ ਦੇ ਦਿਨ ਦੇ ਉੱਪਰ ਇੱਕ ਇਤਿਹਾਸਿਕ ਫੈਸਲਾ ਲਿਆ ਉੱਥੇ ਦੀ ਸਰਕਾਰ ਨੇ ਵੀ ਚੌਦਾਂ ਅਪ੍ਰੈਲ ਜਿਹੜੀ ਆ ਉਹਨੂੰ ਅਸੀਂ ਵਿਸ਼ਵ ਐਜੂਕੇਸ਼ਨ ਡੇ, ਵਿਸ਼ਵ ਸਿੱਖਿਆ ਦਿਵਸ ਦੇ ਰੂਪ ਦੇ ਵਿੱਚ ਸਾਰੀ ਦੁਨੀਆ ਇਹਨੂੰ ਮਨਾਏਗੀ, ਕਿਉਂਕਿ ਡਾਕਟਰ ਅੰਬੇਦਕਰ ਸਾਹਿਬ ਜਿੰਨੀਆਂ ਡਿਗਰੀਆਂ ਉਹਨਾਂ ਕੋਲ ਸੀ, ਬੱਤੀ ਡਿਗਰੀਆਂ ਡਾਕਟਰ ਅੰਬੇਦਕਰ ਸਾਹਿਬ ਦੇ ਕੋਲ ਸੀ, ਚਾਹੇ ਡੀ ਲਿਟ ਦੀ ਗੱਲ ਹੋਵੇ, ਚਾਹੇ ਕੋਈ ਹੋਰ ਡਿਗਰੀ ਦੀ ਗੱਲ ਹੋਵੇ। ਸੋ ਅਮਰੀਕਾ ਵਰਗੇ ਜਿਹੜਾ ਐਡਾ ਐਡਵਾਂਸ ਕੰਟਰੀ ਆ, ਉਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਦਾ ਉਹਨਾਂ ਦਾ ਜਿਹਨੂੰ ਸੋਚਣ ਦਾ ਨਜ਼ਰੀਆ ਉਹਨਾਂ ਨੂੰ ਸਮਝ ਆ ਗਿਆ। ਲੇਕਿਨ ਮੈਨੂੰ ਬੜੀ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਆ, ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਵਿੱਚ ਹਜੇ ਵੀ ਜਿਹੜੀ ਉਹ ਬਰਾਬਰਤਾ ਵਾਲੀ ਗੱਲ ਜਿਹੜੀ ਆ ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ। ਸੋ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਨੀ ਚਾਹੁੰਦੇ ਆ ਵੀ ਡਾਕਟਰ ਅੰਬੇਦਕਰ ਸਾਹਿਬ ਇੱਕ ਉਹ ਵਾਹਿਦ ਸ਼ਖਸੀਅਤ ਹੋਏ ਆ ਜਿਨ੍ਹਾਂ ਨੇ ਖਾਲੀ ਦਲਿਤ ਸਮਾਜ ਦੇ ਲਈ ਨਹੀਂ, ਬਲਕਿ ਜਨਰਲ ਵਰਗ ਦੀਆਂ ਸਾਡੀਆਂ ਬੀਬੀਆਂ ਭੈਣਾਂ ਵਾਸਤੇ ਜੋ ਕੰਮ ਕੀਤਾ। ਜੇ ਉਹ ਡਾਕਟਰ ਅੰਬੇਦਕਰ ਸਾਹਿਬ ਕੰਮ ਨਾ ਕਰਕੇ ਜਾਂਦੇ, ਹਿੰਦੂ ਕੋਡ ਬਿੱਲ 'ਤੇ ਡਾਕਟਰ ਅੰਬੇਦਕਰ ਸਾਹਿਬ ਜੇ ਨਾ ਅੜਦੇ, ਤਾਂ ਸ਼ਾਇਦ ਸਾਡੀ ਦੇਸ਼ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਕਦੀ ਪ੍ਰਧਾਨ ਮੰਤਰੀ ਨਹੀਂ ਸੀ ਬਣ ਸਕਦੀ। ਸੋ ਇਹ ਵਿਲੱਖਣ ਕੰਮ ਨੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਕਰ ਗਏ ਆ। ਹਾਲਾਂਕਿ ਜਵਾਹਰ ਲਾਲ ਨਹਿਰੂ, ਗਾਂਧੀ ਹੋਣੀ ਸਾਰੇ ਅੜ ਗਏ ਸੀ ਵੀ ਨਹੀਂ ਵੀ ਬੀਬੀਆਂ ਤਾਂ ਘਰੇ ਚੁੱਲ੍ਹਾ ਚੌਕਾ ਸਾਂਭਣਗੀਆਂ, ਲੇਕਿਨ ਡਾਕਟਰ ਅੰਬੇਦਕਰ ਸਾਹਿਬ ਨੂੰ ਸੋਚ ਸੀ ਬਈ ਭਾਈ ਜੇ ਲੇਡੀਜ਼ ਨੂੰ ਅੱਗੇ ਤੁਸੀਂ ਨਹੀਂ ਲਿਆ ਕੇ ਆ ਸਕਦੇ, ਉਹਨਾਂ ਨੂੰ ਬਰਾਬਰੀ ਨਹੀਂ ਦਿੰਦੇ, ਤਾਂ ਫਿਰ ਸਾਡਾ ਦੇਸ਼ ਤਰੱਕੀ ਨਹੀਂ ਕਰ ਸਕਦਾ। ਅੱਜ ਉਹੀ ਚੀਜ਼ ਦੇਖਣ ਨੂੰ ਮਿਲ ਰਹੀ ਆ ਵੀ ਸਾਡੀਆਂ ਬੀਬੀਆਂ ਭੈਣਾਂ ਵੀ ਸਾਡੇ ਨੌਜਵਾਨਾਂ ਦੇ ਬਰਾਬਰ, ਬੰਦਿਆਂ ਦੇ ਬਰਾਬਰ ਖੜ੍ਹ ਕੇ ਕੰਮ ਕਰ ਰਹੀਆਂ ਨੇ।
ਸਰ, ਜਨਮ ਦਿਨ ਮਨਾ ਰਹੇ ਹੋ, ਪੰਜਾਬ ਦੇ ਐਸਸੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਵੀ ਐਸਸੀ ਨਹੀਂ ਹੈ।
ਬਾਬਾ ਸਾਹਿਬ ਅੰਬੇਦਕਰ ਦੀ ਦੇਣ। ਇਹ ਇਹ ਗੱਲ ਕੀ ਆ, ਦੇਖੋ ਵੀ ਸਰਕਾਰਾਂ ਦੀ ਇਹ ਮੈਂ ਨਲਾਇਕੀ ਸਮਝਦਾ। ਚੌਂਤੀ ਪੈਂਤੀ ਪਰਸੈਂਟ ਆਬਾਦੀ ਹੋਵੇ, ਪੰਜਾਬ ਇੱਕ ਇੱਦਾਂ ਦੀ ਸਟੇਟ ਆ ਜਿੱਥੇ ਸਾਰੀ ਇੰਡੀਆ ਦੇ ਨਾਲੋਂ ਜ਼ਿਆਦਾ ਆਬਾਦੀ ਐਸਸੀ ਸਮਾਜ ਦੀ ਪੰਜਾਬ ਦੇ ਵਿੱਚ ਆ, ਔਰ ਇਹਨਾਂ ਨੂੰ ਇੱਕ ਯਾਰ ਵਧੀਆ ਬੰਦੇ ਨਹੀਂ ਲੱਭਿਆ ਜਿਹੜਾ ਐਸਸੀ ਕਮਿਸ਼ਨ ਦਾ ਲਾ ਦੇਣ। ਸੋ ਇਹ ਵੀ ਮੈਂ ਜਿਹੜੀ ਗੱਲ ਤੁਸੀਂ ਕਹੀ ਆ, ਗੱਲ ਤਾਂ ਬੜੀ ਵਾਜਬ ਆ, ਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ, ਉਹਨਾਂ ਦੀ ਨਲਾਇਕੀ ਸਮਝਦਾ ਮੈਂ।